ਭੈਣੋ ਤੇ ਭਰਾਵੋ, ਸਭ ਨੂੰ ਜੈ ਮਸੀਹ ਦੀ। ਅੱਜ ਮੈਂ ਬਹੁਤ ਖਾਸ ਮੁੱਦਿਆਂ ਵਾਸਤੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਇਆ ਹਾਂ। ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਮਸੀਹ ਧਰਮ ਵਿੱਚ ਕੁਝ ਲੋਕ ਅਜਿਹੇ ਹਨ ਜਿਹੜੇ ਸਾਡੇ ਉੱਚ ਅਹੁਦਿਆਂ ਤੇ ਬੈਠੇ ਸਾਡੇ ਭਰਾਵਾਂ ਨੂੰ ਆਪਣਾ ਆਪਣਾ ਦੱਸਦੇ ਆ, ਨਾਲ ਫੋਟੋਆਂ ਖਿਚਵਾਉਂਦੇ ਆ, ਪਰ ਜੇ ਕੋਈ ਉਹਨਾਂ ਦੇ ਖਿਲਾਫ ਗੱਲ ਕਰਦਾ ਜਾਂ ਉਹਨਾਂ ਦੇ ਉਹਨਾਂ ਤੇ ਟਿੱਕਾ ਟਿੱਪਣੀ ਕਰਦਾ ਤੇ ਉਹਦਾ ਹੀ ਫੇਵਰ ਕਰਦੇ ਆ। ਨਿੰਦਣਯੋਗ ਗੱਲ ਆ। ਮੈਂ ਦੱਸਣਾ ਚਾਹੁੰਦਾ ਸਭ ਨੂੰ ਕਿ ਜਿਹੜਾ ਵੀ ਵਿਅਕਤੀ ਸਾਡੇ ਮਸੀਹ ਧਰਮ ਬਾਰੇ, ਸਾਡੇ ਆਤਮਿਕ ਪਿਤਾ, ਸਾਡੇ ਸਤਿਕਾਰਯੋਗ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਬਾਰੇ, ਸਾਡੇ ਚੇਅਰਮੈਨ ਸਾਹਿਬ, ਸਾਡੇ ਵੱਡੇ ਭਰਾ ਸ਼੍ਰੀ ਜਤਿੰਦਰ ਗੌਰਵ ਮਸੀਹ ਜੀ ਬਾਰੇ, ਜਾਂ ਬੰਟੀ ਸਾਡਾ ਵੱਡਾ ਵੀਰ coordinator Global Action Committee, Lucas Masih Punjab ਪ੍ਰਧਾਨ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ, ਜਾਂ ਹੋਰ ਵੀ ਸਾਡੇ ਸਤਿਕਾਰਯੋਗ ਭਰਾਵਾਂ ਬਾਰੇ ਜਿਹੜਾ ਕੋਈ ਟਿੱਕਾ ਟਿੱਪਣੀ ਕਰੂਗਾ, ਗਲਤ ਗੱਲ ਕਰੂਗਾ, ਉਹਨੂੰ ਠੋਕਵਾਂ ਜਵਾਬ ਵੀ ਦਿੱਤਾ ਜਾਊਗਾ, ਠੋਕਵਾਂ ਜਵਾਬ ਵੀ ਦਿੱਤਾ ਜਾਊਗਾ। ਤੇ ਜੇ ਕੋਈ ਉਦਾਂ ਦੀ ਗੱਲਬਾਤ ਹੋਊਗੀ ਤੇ ਕਾਰਵਾਈ ਵੀ ਕਰਾਈ ਜਾਊਗੀ ਤੇ ਸਖਤ ਐਕਸ਼ਨ ਲਿਆ ਜਾਊਗਾ, ਕਿਉਂਕਿ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰ ਸਕਦੇ ਆਪਣੇ ਭਰਾਵਾਂ ਬਾਰੇ ਕੋਈ, ਸਾਡੇ ਭਰਾਵਾਂ ਬਾਰੇ ਕੋਈ ਟਿੱਕਾ ਟਿੱਪਣੀ ਕਰੇ, ਗੱਲਬਾਤ ਕਰੇ, ਸਾਡੇ ਆਤਮਿਕ ਪਿਤਾ ਬਾਰੇ, ਮਾਤਾ ਪਿਤਾ ਬਾਰੇ ਕੋਈ ਟਿੱਕਾ ਟਿੱਪਣੀ ਕਰੇ, ਸਾਡੇ ਮਸੀਹ ਧਰਮ ਬਾਰੇ ਕੋਈ ਟਿੱਕਾ ਟਿੱਪਣੀ ਕਰੇ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਤੇ ਮੈਂ ਇਹ ਦੱਸਣਾ ਚਾਹੁੰਦਾ, ਇਹੋ ਜਿਹੇ ਲੋਕਾਂ ਨੂੰ ਵੀ ਚਾਹੀਦਾ ਕਿ ਅਸੀਂ ਉੱਦਾਂ ਕਹਿੰਦੇ ਆ ਕਿ ਸਾਡਾ ਸਾਡਾ ਪਿਆਰ ਆ, ਸਾਡਾ ਚੇਅਰਮੈਨ ਸਾਹਿਬ ਨਾਲ ਪਿਆਰ ਆ, ਸਾਡਾ ਉਹਦੇ ਨਾਲ ਪਿਆਰ ਆ, ਸਾਡਾ ਉਹਦੇ ਨਾਲ ਪਿਆਰ ਆ, ਅਸੀਂ ਮਸੀਹ ਧਰਮ 'ਚ ਇੱਦਾਂ ਵਾਂ। ਜਿਹੜੇ ਬੰਦਿਆਂ ਨੇ ਸਾਡੀ ਜੜ ਲਾਈ ਹੋਵੇ, ਬੂਟਾ ਲਾਇਆ ਹੋਵੇ, ਉਹਨਾਂ ਬੰਦਿਆਂ ਦੇ ਖਿਲਾਫ ਜੇ ਕੋਈ ਗੱਲ ਕਰੇ, ਉਹਨਾਂ ਭਰਾਵਾਂ ਦੇ ਖਿਲਾਫ ਜੇ ਕੋਈ ਗੱਲ ਕਰੇ ਬਾਹਰੋਂ ਉੱਠ ਕੇ ਜਾਂ ਕੋਈ ਵੀ, ਤੇ ਫਿਰ ਆ ਸਾਡਾ ਫਰਜ਼ ਬਣਦਾ ਕਿ ਪਹਿਲਾਂ ਅਸੀਂ ਉਹਨੂੰ ਜਵਾਬ ਦਈਏ, ਠੋਕਵਾਂ ਜਵਾਬ ਦਈਏ, ਕਿਉਂਕਿ ਸਾਡੇ ਲਈ ਪਹਿਲਾਂ ਸਾਡੇ ਭਰਾ ਵਾ। ਤੇ ਨਾ ਕਿ ਅਸੀਂ ਸਾਡਾ ਉਹਦੇ ਨਾਲ ਵੀ ਪਿਆਰ ਹੋਵੇ ਤੇ ਅਸੀਂ ਉਹਨੂੰ ਕਹੀਏ ਵੀ ਜੋ ਗਲਤ ਹੁੰਦੇ ਹੋਏ ਵੀ ਕਹੀਏ ਨਹੀਂ ਨਹੀਂ ਕੋਈ ਗੱਲ ਨਹੀਂ, ਵੀ ਇਹ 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 ਮੇਰਾ ਮਿੱਤਰ ਆ ਜਾਂ ਮੇਰਾ ਭਰਾ ਵਾ ਜਾਂ ਕੋਈ ਗੱਲਬਾਤ। ਇਸ ਕਰਕੇ ਮੇਰੀ ਇਹ ਬੇਨਤੀ ਆ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਨਾ ਇੱਦਾਂ ਦੇ ਇੱਦਾਂ ਦੇ ਜਿਹੜੇ ਕੰਮ ਆ ਉਹ ਨਾ ਕਰੋ, ਤੇ ਜਿਹੜੇ ਕਰਦੇ ਆ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਆਪਾਂ ਦੂਜਿਆਂ ਦੇ ਧਰਮ ਤੇ, ਦੂਜਿਆਂ ਦੇ ਛਵੀ ਤੇ ਉਂਗਲ ਨਾ ਚੱਕੀਏ, ਬੇਬੁਨਿਆਦ ਗੱਲਾਂ ਆਪਾਂ ਨਾ ਕਰੀਏ। ਜੇ ਕੋਈ ਗੱਲਬਾਤ ਆ ਬੈਠ ਕੇ ਸੁਲਝਾ ਲਈਏ। ਜੇ ਕੋਈ ਗੱਲਬਾਤ ਆ, ਜੇ ਤੁਹਾਨੂੰ ਲੱਗਦਾ ਕਿ ਸਾਡੇ ਸਾਡੇ ਖਿਲਾਫ ਆ ਜਾਂ ਕੋਈ ਗੱਲ ਹੋਈ ਆ, ਤੇ ਆਪਾਂ ਕਾਰਵਾਈ ਕਰਾ ਸਕਦੇ ਹਾਂ। ਜਿਹੜੇ ਬੰਦੇ ਕਹਿੰਦੇ ਆ, ਤੁਹਾਨੂੰ ਲੱਗਦਾ ਕਿ ਉਹ ਗਲਤ ਆ, ਉਹਨਾਂ ਤੇ ਕਾਰਵਾਈ ਕਰਾ ਦਿਓ, ਠੀਕ ਆ ਨਾ? ਤੇ ਪਰ ਜੇਕਰ ਤੁਸੀਂ ਇਸ ਤਰੀਕੇ ਨਾਲ ਇੱਦਾਂ ਕਰੋਗੇ, ਫਿਰ ਸਾਡੀ ਬਰਦਾਸ਼ਤ ਤੋਂ ਬਾਹਰ ਆ। ਫਿਰ ਅਸੀਂ ਜਿਹੜਾ ਤੁਹਾਨੂੰ ਠੋਕਵੇਂ ਜਵਾਬ ਦੇਵਾਂਗੇ, ਚਾਹੇ ਵਿੱਚ ਕੋਈ ਵੀ ਹੋਵੇ, ਵਿੱਚ ਚਾਹੇ ਕੋਈ ਵੀ ਹੋਵੇ, ਸਾਨੂੰ ਉਸ ਗੱਲ ਨਾਲ ਕੋਈ ਮਤਲਬ ਨਹੀਂ ਆ, ਕੋਈ ਵੀ ਹੋਵੇ, ਕੋਈ ਵੀ ਕਵੇ। ਬਾਕੀ ਮੈਂ ਜਿੱਥੋਂ ਤੱਕ ਮੇਰਾ ਸਵਾਲ ਆ, ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਤੱਕ ਮੈਂ ਬਹੁਤ ਲੰਬੇ ਸਮੇਂ ਤੋਂ ਰਾਜਨੀਤੀ ਵਿੱਚ, ਪੋਲਿਟਿਕਸ ਵਿੱਚ ਆਪਣੇ ਜਨਤਾ ਦੀ ਸੇਵਾ ਕਰਦਾ ਆਇਆ, ਆਪਣੇ ਹਲਕੇ ਦੀ, ਆਪਣੇ ਜ਼ਿਲ੍ਹੇ ਦੀ, ਆਪਣੇ ਪੰਜਾਬ ਦੀ ਸੇਵਾ ਕਰਦਾ ਆਇਆ, ਤੇ ਮੈਂ ਅੱਜ ਤੱਕ ਕਿਸੇ ਕੋਲੋਂ ਇਜਾਜ਼ਤ ਲੈ ਕੇ ਕੋਈ ਗਲਤ ਚੀਜ਼ ਦੇ ਖਿਲਾਫ ਨਹੀਂ ਬੋਲਿਆ। ਚਾਹੇ ਉਹ ਜੇ ਸੀ ਐਮ ਸਾਹਿਬ ਕਿਸੇ ਚੀਜ਼ ਦੇ ਖਿਲਾਫ ਗਲਤ ਹੋਏ, ਚਾਹੇ ਉਹ ਆਮ ਆਦਮੀ ਪਾਰਟੀ ਗਲਤ ਹੋਈ, ਚਾਹੇ ਕਾਂਗਰਸ ਗਲਤ ਹੋਈ, ਚਾਹੇ ਉਹ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵਿਅਕਤੀ ਗਲਤ ਹੋਇਆ, ਮੈਂ ਠੋਕਵੇਂ ਜਵਾਬ ਦਿੱਤੇ ਆ। ਇਹ ਸਭ ਇਹ ਸਾਰੀ ਦੁਨੀਆ ਜਾਣਦੀ ਆ। ਤੇ ਨਾ ਮੈਨੂੰ ਕਿਸੇ ਨੂੰ ਹੁਣੀ ਮੈਨੂੰ ਕਿਸੇ ਨੂੰ ਪੁੱਛਣ ਦੀ ਲੋੜ ਆ, ਨਾ ਕਿਸੇ ਕੋਈ ਇਜਾਜ਼ਤ ਲੈਣ ਦੀ ਲੋੜ ਆ ਕਿ ਮੈਂ ਇਹ ਇਹ ਕੰਮ ਕਰਨਾ ਤੇ ਮੈਂ ਕਰਾਂ। ਹਾਂ ਠੀਕ ਆ, ਮੇਰੇ ਸੀਨੀਅਰ ਮੇਰੇ ਮੇਰੇ ਸੀਨੀਅਰ ਸਾਡੇ ਸਤਿਕਾਰਯੋਗ ਵੱਡੇ ਭਰਾ ਸ਼੍ਰੀ ਜਤਿੰਦਰ ਗੌਰਵ ਮਸੀਹ, ਸਾਡੇ ਸੀਨੀਅਰ ਬੰਟੀ ਮਸੀਹ, ਸਾਡੇ ਸੀਨੀਅਰ ਲੁਕਸ ਮਸੀਹ ਤੇ ਸਾਡੇ ਸਾਡੇ ਸੀਨੀਅਰ ਜਿਹੜੇ ਆ, ਜਵਾਬਦੇਹ ਆ ਅਸੀਂ ਉਹਨਾਂ ਦੇ, ਉਹਨਾਂ ਭਰਾਵਾਂ ਦੇ ਅਸੀਂ ਜਵਾਬਦੇਹ ਆ। ਪਰ ਜੇ ਕੋਈ ਉੱਦਾਂ ਉੱਠ ਕੇ ਕਵੇ ਤੇ ਉਹ ਉਹ ਚੀਜ਼ ਨਾ ਬਣਦੀ ਆ, ਤੇ ਨਾ ਅੱਜ ਤੱਕ ਮੈਂ ਕਿਸੇ ਕੋਲ ਪੁੱਛ ਕੇ ਇਹ ਚੀਜ਼ਾਂ ਕੀਤੀਆਂ ਹੀ ਆ ਕਿ ਉਹ ਚੀਜ਼ ਗਲਤ ਆ ਤੇ ਮੈਂ ਉਹਦੇ ਖਿਲਾਫ ਗੱਲ ਕਰਨੀ ਆ ਜਾਂ ਨਹੀਂ ਕਰਨੀ। ਕਿਉਂਕਿ ਕਿਉਂਕਿ ਗਲਤ ਚੀਜ਼ ਦਾ, ਸਾਡੇ ਧਰਮ ਦੇ ਖਿਲਾਫ ਕੋਈ ਗਲਤ ਗੱਲ ਕਰੇ, ਗਲਤ ਉਹ ਗਲਤ ਦਾ ਜਿਹੜਾ ਜਵਾਬ ਦੇਣਾ ਉਹ ਜ਼ਰੂਰੀ ਆ। ਤੇ ਕਿਉਂਕਿ ਜ਼ੁਲਮ ਕਰਨਾ ਵੀ ਗਲਤ ਆ ਤੇ ਜ਼ੁਲਮ ਸਹਿਣਾ ਵੀ ਗਲਤ ਆ, ਇਸ ਕਰਕੇ ਉਹਦਾ ਜਵਾਬ ਦੇਣਾ ਜ਼ਰੂਰੀ ਆ। ਜਿਹੜੇ ਇੱਦਾਂ ਦੇ ਮੇਰੇ ਭਰਾ ਵਾ, ਉਹਨਾਂ ਨੂੰ ਚਾਹੀਦਾ ਕਿ ਉਹ ਜੇ ਅਸੀਂ ਭਰਾ ਕਹਿੰਦੇ ਆ ਉਹਨਾਂ ਨੂੰ, ਤੇ ਉਹਨਾਂ ਦੇ ਖਿਲਾਫ ਕੋਈ ਗੱਲ ਕਰਦਾ ਤੇ ਉਹਨਾਂ ਨੂੰ ਪਹਿਲਾਂ ਠੋਕਵਾਂ ਜਵਾਬ ਦਿਓ। ਤੇ ਜੇ ਤੁਹਾਡੇ ਕੋਲ ਸਬੂਤ ਆ ਕਿਸੇ ਦੇ ਖਿਲਾਫ ਤੇ ਉਹ ਤੇ ਕਾਰਵਾਈ ਕਰਾਓ। ਬਿਨਾਂ ਗੱਲ ਤੋਂ ਕਿਸੇ ਦੀ ਛਵੀ ਨਾ ਖਰਾਬ ਕਰੋ, ਕਿਸੇ ਤੇ ਟਿੱਕਾ ਟਿੱਪਣੀ ਨਾ ਕਰੋ। ਮੇਰੀ ਬੇਨਤੀ ਹੈ ਤੁਹਾਨੂੰ ਭਰਾਵਾਂ ਨੂੰ। ਤੇ ਦੂਸਰੀ ਗੱਲ ਮੈਂ ਇਹ ਦੱਸਣੀ ਚਾਹੁੰਦਾ ਕਿ ਸਾਡੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ ਜਿਹੜੇ ਉਹ ਜੇਲ੍ਹ ਤੋਂ ਬਾਹਰ ਆ ਚੁੱਕੇ ਆ, ਤੇ ਮੇਰੇ ਕੋਲ ਸਮਾਂ ਨਹੀਂ ਲੱਗਿਆ ਉੱਥੇ ਉਹਨਾਂ ਕੋ ਉਹਨਾਂ ਨਾਲ ਮੁਲਾਕਾਤ ਕਰਨ ਦਾ, ਤੇ ਮੈਂ ਬਹੁਤ ਜਲਦ ਉਹਨਾਂ ਨਾਲ ਮੁਲਾਕਾਤ ਕਰਨ ਜਾ ਰਿਹਾ। ਤੇ ਨਾਲ ਹੀ ਇਹ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਮੇਰੀ ਮੀਟਿੰਗ ਹੈ ਆ, ਉਹਨਾਂ ਨਾਲ ਮੀਟਿੰਗ ਕਰਕੇ ਜਿਹੜੀ ਜੋ ਵੀ ਮੈਂ ਤੁਹਾਡੇ ਸਾਹਮਣੇ ਰੱਖੀ ਜਾਊਗੀ ਭੈਣਾਂ ਭਰਾਵਾਂ ਦੇ ਉਹ ਚੀਜ਼, ਕਿਉਂਕਿ ਅੱਜ ਤੱਕ ਮੈਂ ਜੋ ਵੀ ਕੀਤਾ ਸਾਰਿਆਂ ਦੇ ਭੈਣਾਂ ਭਰਾਵਾਂ ਦੇ ਸਾਹਮਣੇ, ਸਾਰਿਆਂ ਦੇ ਲਾਈਵ ਜਨਤਕ ਕੀਤਾ ਆ। ਤੇ ਮੈਂ ਇਹ ਬੇਨਤੀ ਕਰਦਾ ਆਪਣੇ ਭੈਣਾਂ ਭਰਾਵਾਂ ਨੂੰ, ਸ਼੍ਰੋਮਣੀ ਅਕਾਲੀ ਦਲ ਦਿਆਂ ਨੂੰ, ਕਿ ਤਕੜੇ ਹੋ ਜਾਓ। ਆਪਾਂ ਆਪਾਂ ਤਕੜੇ ਹੋ ਕੇ ਐਤਕੀ ਇਸ ਵਾਰ ਸਤਾਈ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਸੀਐਮ ਬਣਾਉਣਾ ਵਾ। ਤੇ ਨਾਲ ਹੀ ਮੈਂ ਆਪਣੇ ਵਰਕਰਾਂ, ਲੀਡਰਾਂ ਨੂੰ, ਅਹੁਦੇਦਾਰਾਂ ਨੂੰ ਬੇਨਤੀ ਕਰਦਾ ਵਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਬਹੁਤ ਵੱਡੀ ਲੀਡ ਨਾਲ ਜਿਤਾਉਣਾ ਤੇ ਤਕੜੇ ਹੋ ਜਾਈਏ ਆਪਾਂ, ਕਿਉਂਕਿ ਐਤਕੀ ਇਸ ਵਾਰ ਲੋਕਾਂ ਨੇ ਦੇਖ ਲਿਆ, ਕਾਂਗਰਸ ਦਾ ਰਾਜ ਵੀ ਦੇਖਿਆ, ਝਾੜੂ ਦਾ ਰਾਜ ਵੀ ਦੇਖਿਆ। ਝਾੜੂ ਵਾਲਿਆਂ ਨੇ ਤੇ ਬਿਲਕੁਲ ਬੇੜਾ ਜਿਹੜਾ ਬਿਠਾ ਦਿੱਤਾ, ਜਿੰਨਾ ਕ੍ਰਾਈਮ ਹੋ ਗਿਆ, ਰੋਜ਼ ਗੋਲੀ ਚੱਲਦੀ ਆ, ਕਈ ਕੁਝ ਹੋ ਗਿਆ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਤੇ ਮੇਰੀ ਬੇਨਤੀ ਆ ਸਾਰੇ ਭੈਣਾਂ ਭਰਾਵਾਂ ਨੂੰ, ਇਕੱਠੇ ਹੋ ਜਾਈਏ, ਇੱਕ ਝੰਡੇ ਥੱਲੇ ਇਕੱਠੇ ਹੋ ਕੇ, ਤਕੜੇ ਹੋ ਕੇ ਐਤਕੀ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਜਿੱਤ ਦਿਵਾਉਣੀ ਆ, ਜਿੱਤ ਦਿਵਾਉਣੀ ਆ ਤੇ ਆਪਾਂ ਆਪਣੇ ਪੰਜਾਬ ਦਾ ਕੁਝ ਚੰਗਾ ਕਰਨਾ ਹੈ, ਭਲਾ ਕਰਨਾ। ਤੇ ਮੇਰੇ ਮਸੀਹ ਕੌਮ ਦੇ ਸਾਰੇ ਭੈਣਾਂ ਭਰਾਵਾਂ ਨੂੰ ਮੇਰੀ ਇਹ ਬੇਨਤੀਆਂ ਤੇ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਗੁੱਸਾ ਨਹੀਂ ਕਰਨਾ। ਇਹ ਮੇਰੇ ਸੁਝਾਅ ਸੀਗੇ ਭੈਣਾਂ ਭਰਾਵਾਂ ਨੂੰ। ਇਹਨਾਂ ਜੇ ਕਿਸੇ ਨੂੰ ਗੁੱਸਾ ਲੱਗਾ ਕਿਸੇ ਗੱਲ ਤੋਂ, ਮੈਂ ਖਿਮਾ ਦਾ ਜਾਚਕ ਹਾਂ। ਸਾਰੇ ਭੈਣਾਂ ਭਰਾਵਾਂ ਨੇ ਆਪਾਂ ਰਲ ਮਿਲ ਕੇ ਕੰਮ ਕਰਨਾ, ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਮਸੀਹ ਕੌਮ ਨੂੰ ਅੱਗੇ ਲੈ ਕੇ ਜਾਣਾ। ਇਸ ਇਸ ਕਰਕੇ ਗੁੱਸਾ ਨਹੀਂ ਕਰਨਾ, ਇਹਨਾਂ ਸੁਝਾਵਾਂ ਤੇ ਜਿਹੜਾ ਗੌਰ ਕਰਨੀ। ਬਹੁਤ ਬਹੁਤ ਧੰਨਵਾਦ। ਜੈ ਮਸੀਹ ਦੀ।